ਜ਼ਿਲ੍ਹਾ ਪਰਿਸ਼ਦ ਲਈ ਆਮ ਆਦਮੀ ਪਾਰਟੀ ਨੇ ਸਾਹਿਬ ਸਿੰਘ ਸਾਬਾ ਤੇ ਭਰੋਸਾ ਜਤਾਇਆ। ਸਾਹਿਬ ਸਿੰਘ ਸਾਬਾ ਹੁਣ ਮਾਧੋਪੁਰ ਮੰਡਲ ਤੋਂ ਚੋਣ ਲੜਨਗੇ। ਇਹ ਟਿਕਟ ਮਿਲਣ ਤੋਂ ਬਾਅਦ ਉਹਨਾਂ ਦੇ ਨਿਵਾਸ ਸਥਾਨ ਤੇ ਢੋਲ ਦੀ ਥਾਪ ਦੇ ਨਾਲ ਖੁਸ਼ੀ ਮਨਾਈ ਗਈ ਹੈ। ਇਸ ਮੌਕੇ ਤੇ ਸਾਹਿਬ ਸਿੰਘ ਸਾਬਾ ਦੇ ਨਾਲ ਆਮ ਆਦਮੀ ਪਾਰਟੀ ਦੇ ਲੀਡਰ ਭਾਨੂ ਪ੍ਰਤਾਪ ਵੀ ਮੌਜੂਦ ਰਹੇ। ਉੱਥੇ ਹੀ ਸਾਹਿਬ ਸਿੰਘ ਸਾਬਾ ਨੇ ਆਪਣੀ ਜਿੱਤ ਦਾ ਵੀ ਦਾਅਵਾ ਕੀਤਾ ਹੈ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਔਰ ਅੱਜ ਸਾਹਿਬ ਸਿੰਘ ਸਾਬਾ ਤੇ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਵਿਸ਼ਵਾਸ ਜਤਾਇਆ, ਕੀ ਕਹੋਗੇ ਤੁਸੀਂ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਹੋ?
ਦੇਖੋ, ਬੜਾ ਖੁਸ਼ੀ ਦਾ ਮੌਕਾ ਹੈ because Aam Aadmi party ਨੇ ਵਾਕਿਆ ਹੀ ਇੱਕ ਕਾਰਜਕਰਤਾ ਨੂੰ ਜਿਹੜੀ ਹੈ ਉਹ ਇੱਥੋਂ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਮਾਧੋਪੁਰ ਦੀ ਸੀਟ ਹੈ, ਉਹਦੀ ਟਿਕਟ ਦਿੱਤੀ ਹੈ। ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਹੈ ਐਂਡ ਬਹੁਤ ਲੋਕਪ੍ਰਿਯ ਸਾਡੇ ਇੱਥੋਂ ਦੇ ਨੇਤਾ ਨੇ ਸਾਹਿਬ ਸਿੰਘ ਸਾਬਾ ਜੀ, ਤੇ ਇੱਕ ਵਾਰੀ ਫਿਰ ਪਾਰਟੀ ਨੇ ਵਿਸ਼ਵਾਸ ਦਿਲਾਇਆ ਤੇ ਮੈਨੂੰ ਲੱਗਦਾ ਹੈ ਕਿ ਇਸ ਆਉਣ ਵਾਲੀ ਚੋਣਾਂ ਦੇ ਵਿੱਚ ਵੀ ਲੋਕੀ ਹੀ ਉਸੇ ਤਰੀਕੇ ਦੇ ਨਾਲ ਵਿਸ਼ਵਾਸ ਕਰਨਗੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ, ਸਰਦਾਰ ਭਗਵੰਤ ਮਾਨ ਜੀ ਦੇ ਕੰਮਾਂ ਤੇ ਦੁਬਾਰਾ ਤੋਂ ਮੋਹਰ ਲਾਉਣਗੇ ਤੇ ਇਹ ਮਾਧੋਪੁਰ ਦੀ ਸੀਟ ਸਾਹਿਬ ਸਿੰਘ ਸਾਬਾ ਬਹੁਤ ਵੱਡੀ ਮਾਰਜਨ ਦੇ ਨਾਲ ਜਿੱਤਣਗੇ।
ਬਹੁਤ ਧੰਨਵਾਦ ਜੀ ਪਾਰਟੀ ਹਾਈ ਕਮਾਨ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ ਔਰ ਸਾਡੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂਚੱਕ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ, ਸਾਡੇ ਚੇਅਰਮੈਨ ਸਵਰਨ ਸਲਾਰੀਆ ਜੀ, ਮੇਰੇ ਭਰਾ ਭਾਨੂ ਪ੍ਰਤਾਪ ਜੀ, ਮੈਂ ਸਾਰੀ ਪਾਰਟੀ ਹਾਈ ਕਮਾਨ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਆਮ ਆਦਮੀ ਪਾਰਟੀ ਇੱਕ ਸੋਚ ਆ, ਆਮ ਆਦਮੀ ਪਾਰਟੀ ਨੇ ਜਿੰਨੇ ਬਾਈ ਇਲੈਕਸ਼ਨ ਸਾਰੇ ਜਿੱਤੇ ਆ, ਆਮ ਆਦਮੀ ਪਾਰਟੀ ਨੇ ਆਪਣੇ ਕੰਮਾਂ ਦੇ ਆਧਾਰ ਤੇ ਵੋਟਾਂ ਲਈਆਂ। ਆਮ ਆਦਮੀ ਪਾਰਟੀ ਨੇ ਅੱਗੇ 2027 ਚ ਵੀ ਆਪਣੀ ਸਰਕਾਰ ਬਣਾਉਣੀ ਹੈ ਔਰ ਜ਼ਿਲ੍ਹਾ ਪਰਿਸ਼ਦ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ, ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਪੰਜਾਬ 'ਚ ਜਿੱਤਣ ਜਾ ਰਹੀ ਹੈ। ਔਰ ਮੈਂ ਆਮ ਆਦਮੀ ਪਾਰਟੀ ਦਾ ਫਿਰ ਇੱਕ ਵਾਰ ਦਿਲੋਂ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ।
ਭਾਨੂ ਜੀ, 117 ਸੀਟਾਂ ਤੇ ਭਾਜਪਾ ਨੇ ਕਲੀਅਰ ਕੀਤਾ ਹੈ ਕਿ 117 ਸੀਟਾਂ ਤੇ ਬੀਜੇਪੀ ਜਿਹੜੀ ਹੈ ਕੱਲੀ ਕੱਲੀ ਸੀਟ ਤੇ ਉਮੀਦਵਾਰ ਉਤਾਰੇਗੀ। ਕੀ ਕਹੋਗੇ ਤੁਸੀਂ ਅੱਗੇ?
ਉਮੀਦਵਾਰ ਉਹਨਾਂ ਕੋਲ ਹੈਗੇ ਨਹੀਂ ਜੀ, ਕਿੱਥੋਂ ਉਤਾਰਨਗੇ? ਉਹ ਤਾਂ ਗੱਲਾਂ ਕਰਨ ਨੂੰ ਹੈ, ਜੋ ਮਰਜ਼ੀ ਕਰੀ ਜਾਓ। ਤੇ ਮੈਂ
ਜਿੱਥੇ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਕਿ ਆਪਾਂ ਅਕਾਲੀ ਦਲ ਦੇ ਨਾਲ ਗੱਠਜੋੜ ਕਰਾਂਗੇ, ਭਾਜਪਾ ਕਰ ਲੈਣਾ ਚਾਹੀਦਾ। ਦੇਖੋ, ਸੋ ਉੱਥੇ ਅਸ਼ਵਨੀ ਸ਼ਰਮਾ ਨੇ ਕਲੀਅਰ ਵੀ ਕਰ ਦਿੱਤਾ ਕਿ 117 ਸੀਟਾਂ ਤੇ ਭਾਜਪਾ ਆਪਣੇ ਆਪਣੇ ਉਮੀਦਵਾਰ ਉਤਾਰੇਗੀ, ਆਪਾਂ ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਕਰਨਾ।
ਦੇਖੋ ਜੀ, ਮੈਂ ਇੰਨਾ ਹੀ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਮਾਨਯੋਗ ਭਗਵੰਤ ਮਾਨ ਜੀ ਦੇ ਰਹਿਨੁਮਾਈ ਹੇਠ ਅਤੇ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਔਰ ਲੋਕਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਹੈ। ਚਾਹੇ ਉਹ ਜਿਹੜੀ ਬਿਜਲੀ ਮਾਫ ਹੈ, ਜਿੰਨੀ ਵੀ ਸਾਡੀ ਪਰਿਵਾਰ ਨੇ, ਇਰਸਪੈਕਟਿਵ ਆਫ ਕਾਸਟ ਸਾਰਿਆਂ ਨੂੰ ਜਿਹੜੀ ਬਿਜਲੀ ਮਾਫ ਮਿਲ ਰਹੀ ਹੈ, 10 ਲੱਖ ਦਾ ਸਿਹਤ ਬੀਮਾ ਆ ਗਿਆ ਹੈ ਔਰ ਮੈਂ ਸਮਝਦਾ ਕਿ ਵਿਦਇਨ ਇੱਕ ਮਹੀਨੇ 'ਚ ਜਿਹੜਾ ਸਾਡੀਆਂ ਮਾਵਾਂ ਭੈਣਾਂ ਦਾ ਜਿਹੜਾ 1000 ਰੁਪਇਆ ਮਹੀਨਾ ਜਿਹੜਾ ਸੀਗਾ, ਉਹ ਵੀ ਇਹਨਾਂ ਨੇ ਲਾਗੂ ਕਰ ਦੇਣਾ। ਤੇ ਹੁਣ ਮੁੱਦੇ ਕੋਈ ਰਹੇ ਨਹੀਂ ਕਿਸੇ ਕੋਲੋਂ, ਤੇ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਹੈ, ਕਾਫੀ ਜ਼ਿਆਦਾ ਲੋਕਾਂ 'ਚ ਕਾਫੀ ਜ਼ਿਆਦਾ ਗਰੋਥ ਹੈ ਔਰ ਇਸੇ ਕਰਕੇ ਦੂਜੀਆਂ ਪਾਰਟੀਆਂ ਬੁਖਲਾਈਆਂ ਹੋਈਆਂ, ਕੋਈ ਗਠਬੰਧਨ ਕਰ ਰਿਹਾ, ਕੋਈ ਨਹੀਂ ਕਰ ਰਿਹਾ। ਤੇ ਮੈਂ ਸਮਝਦਾ ਕਿ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਅੱਜ ਮਾਧੋਪੁਰ ਜ਼ੋਨ ਤੋਂ ਸਾਡੇ ਵੱਡੇ ਭਰਾ, ਇਸ ਇਲਾਕੇ ਦੇ ਜਿਹੜੇ ਮੈਂ ਕਹਿੰਦਾ ਇੱਕ ਬਹੁਤ ਵੱਡੇ ਨੇਤਾ, ਇਹ ਕਿਸੇ ਪਾਰਟੀ ਦੇ ਮੁਹਤਾਜ ਨਹੀਂ, ਪਰ ਪਾਰਟੀ ਨੇ ਇਹਨਾਂ ਤੇ ਵਿਸ਼ਵਾਸ ਜਿਹੜਾ ਜਤਾਇਆ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਲੋਕਾਂ ਨੂੰ ਵੀ ਪਤਾ ਕਿ ਜਿਹੜਾ ਬੈਸਟ ਕੈਂਡੀਡੇਟ ਉਹ ਸਾਹਿਬ ਸਿੰਘ ਸਾਬਾ ਹੀ ਹੈ। ਮੈਂ ਮਾਧੋਪੁਰ ਦੀ ਜਿਹੜਾ ਜ਼ੋਨ ਹੈ, ਇਹਦੀ ਜਨਤਾ ਨੂੰ ਅਪੀਲ ਕਰਨਾ ਚਾਹਾਂਗਾ ਕਿ ਆਪਣੇ ਵਿਕਾਸ ਲਈ ਅੱਗੇ ਆਪਣੇ ਜਿਹੜਾ ਤੁਹਾਡੇ ਜਿਹੜਾ ਦੁੱਖ ਸੁੱਖ 'ਚ ਸਾਹਿਬ ਸਿੰਘ ਸਾਬਾ ਪਿਛਲੇ ਕਾਫੀ ਸਾਲਾਂ 'ਚ ਤੁਹਾਡਾ ਸਾਥ ਨਿਭਾ ਰਹੇ ਨੇ। ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹਨਾਂ ਦੀ ਬਾਂਹ ਫੜੀਏ ਔਰ ਇਹਨਾਂ ਨੂੰ ਜ਼ਿਲ੍ਹਾ ਪਰਿਸ਼ਦ ਜਿਹੜਾ ਹੈ ਇੱਥੋਂ ਜਿਤਾ ਕੇ ਭੇਜੀਏ। ਮੈਂ ਅਮਨਦੀਪ ਸੰਧੂ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ, ਸਵਰਨ ਸਲਾਰੀਆ ਜੀ ਦਾ, ਜਿਨ੍ਹਾਂ ਨੇ ਸਾਰਿਆਂ ਨੇ ਮਿਲ ਕੇ ਸਾਹਿਬ ਸਿੰਘ ਸਾਬੇ ਤੇ ਜਿਹੜਾ ਵਿਸ਼ਵਾਸ ਜਤਾਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕੀ ਸਾਡਾ ਜਿਹੜਾ ਸਾਥ ਦੇਣਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹ ਸੀਟ ਜਿਹੜੀ ਅਸੀਂ ਬਹੁਤ ਜ਼ਿਆਦਾ ਵੱਡੀ ਗਿਣਤੀ ਨਾਲ ਜਿੱਤਾਂਗੇ, ਕਿਉਂਕਿ ਸਾਡਾ ਕੈਂਡੀਡੇਟ ਬਹੁਤ ਵਧੀਆ ਹੈ, ਬਾਕੀਆਂ ਨਾਲੋਂ ਬੈਟਰ ਹੈ ਔਰ ਲੋਕਾਂ ਦੀ ਸੇਵਾ ਕਰਨ ਵਾਲਾ ਹੈ। ਬਿਲਕੁਲ ਜੀ, ਦੇਖੋ, ਅਮਨਦੀਪ ਸੰਧੂ ਜੀ ਜਦੋਂ ਦੇ ਜ਼ਿਲ੍ਹਾ ਪ੍ਰਧਾਨ ਬਣੇ ਨਾ, ਇਹਨਾਂ ਨੇ ਸਾਰੀ ਪਾਰਟੀ ਨੂੰ ਸਭ ਤੋਂ ਪਹਿਲੇ ਜੀ ਆਰਗੇਨਾਈਜੇਸ਼ਨ ਨੂੰ ਇਕੱਠਾ ਕਰਨਾ ਔਰ ਜਿਹੜਾ ਕਿ ਉਹਨਾਂ ਨੇ ਬਖੂਬੀ, ਚਾਹੇ ਉਹ ਕਿਸੇ ਵੀ ਧੜੇ ਦਾ, ਚਾਹੇ ਉਹ ਕਿਸੇ ਵੀ ਗਰੁੱਪ ਦਾ, ਉਹਨਾਂ ਨੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਡਿਸਟ੍ਰਿਕਟ ਪਠਾਨਕੋਟ 'ਚ ਇਕਜੁੱਟ ਕੀਤਾ ਔਰ ਸਾਰਿਆਂ ਨੂੰ ਇੱਕ ਪਲੇਟਫਾਰਮ ਥੱਲੇ ਖੜਾ ਕੀਤਾ। ਔਰ ਦੂਜਾ ਉਹਨਾਂ ਨੇ ਇਨਸ਼ੋਰ ਕੀਤਾ ਕਿ ਜਿਹੜੇ ਬੰਦੇ ਜਿਹਦਾ ਜੋ ਕੋਈ ਰਾਈਟ ਜਿਹੜਾ ਕੋਈ ਡਿਜ਼ਰਵ ਕਰਦਾ, ਚਾਹੇ ਉਹ ਸਿਲੈਕਸ਼ਨ ਆਫ ਕੈਂਡੀਡੇਟਸ ਨੇ, ਚਾਹੇ ਐਨੀਥਿੰਗ ਕੁਝ ਵੀ ਹੈਗਾ, ਉਹਨਾਂ ਨੇ ਜਿਹੜਾ ਮੈਰਿਟ ਹੈ, ਮੈਰਿਟ ਬੇਸਿਸ ਤੇ ਫੈਸਲਾ ਕੀਤਾ। ਇਸ ਕਰਕੇ ਕੁਝ ਗੱਲਾਂ ਸਾਡੀਆਂ ਵੀ ਇਗਨੋਰ ਹੋਈਆਂ ਹੋਣੀਆਂ, ਕੁਝ ਗੱਲਾਂ ਕਿਸੇ ਹੋਰ ਦੀਆਂ ਵੀ ਇਗਨੋਰ ਹੋਈਆਂ ਹੋਣੀਆਂ, ਪਰ ਸੰਧੂ ਸਾਹਿਬ ਨੇ ਆਪਣੀ ਡਿਊਟੀ ਪੂਰੀ ਬਖੂਬੀ ਨਿਭਾਈ ਹੈ ਔਰ ਇਹਨਾਂ ਨੇ ਬਿਲਕੁਲ ਮੈਰਿਟ ਦੇ ਹਿਸਾਬ ਨਾਲ ਜਿਹੜੇ ਕੈਂਡੀਡੇਟ ਡਿਜ਼ਰਵ ਕਰਦੇ ਸੀਗੇ, ਜਿੰਨੇ ਵੀ ਸਾਡੇ ਪੂਰੇ ਜ਼ਿਲ੍ਹੇ 'ਚ, ਇਹਨਾਂ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਔਰ ਮੈਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।